ਇਹ ਕੋਈ ਕਰੋਗੇ ਤਾਂ ਹੀ ਹੈ ਮਤਲਬ ਕੋਈ ਨਾ 16 ਬੰਦੇ ਆ ਮੈਂ ਕੋਈ ਨਾ ਸਾਹਬੋ ਚੱਲੇ ਹੁਣ ਬੜੇ ਉਧਰ ਦੇ ਪਾਸੇ ਆ 16 16 ਚੈਂਬਰਾਂ ਨਹੀਂ ਲੱਤੀਆਂ ਇੱਕ ਦੀ ਲੱਤੀ ਹੋਵੇ ਬੰਦਾ ਚਾਵੇ ਪ੍ਰੈਜੈਂਟੇਸ਼ਨ ਦੇ ਦਿੱਤੀ ਤੁਹਾਨੂੰ ਕਮਿਸ਼ਨਰ ਸਾਹਿਬ ਚੱਲੇ ਆਂ ਸਾਰੇ ਇੱਕ ਦੀ ਲੱਤੀ ਰੋਜ਼ ਹੁੰਦੀ ਜਾ ਰਹੀਆਂ ਇੱਕ ਦਿਨ ਕੱਟ ਪੇਪਰ ਜੀ ਨਿਊਜ਼ ਲੱਗੀ ਕਹਿੰਦੇ 200 ਉਧਰ ਉਧਰ ਸਾਰਾ ਸਭਾ ਵਿੜ ਗਿਆ ਸੀ ਨਹੀਂ ਮਾਰਾ ਸੀ ਸੀਸੀਟੀਵੀ ਗੁੱਡੇ ਚੈੱਕ ਕਰੋ ਸੀਸੀਟੀਵੀ ਕਟੇਜ ਦੇ ਵਿੱਚ ਉਹ ਹੈਗੀ ਹੈ ਇਹਨਾਂ ਦੇ ਕੋਈ ਕੋਈ ਨਾਮ ਦੱਸ ਕੇ ਦੱਸੋ ਜੋ ਮੈਟਰ ਹੋਇਆ ਵੀ ਥਾਣੇ ਨਹੀਂ ਗਏ ਕਿ ਕੀ ਕਰਦੇ ਮੇਰਾ ਨਾਮ ਪਵਨ ਕੁਮਾਰ ਭਾਰਦਾ ਹੈ ਜੀ ਚੋਰੀਆਂ ਬਹੁਤ ਹੋ ਰਹੀਆਂ ਜੀ ਆਪਣੇ ਡਿਸਟ੍ਰਿਕਟ ਕੋਰਟ ਕੰਪਲੈਕਸ ਦੇ ਵਿੱਚ ਰੋਜ਼ ਕੋਈ ਨਾ ਕੋਈ 2 4 5 ਵਕੀਲਾ ਦੀਆਂ ਤਾਰਾਂ ਲੱਗ ਜਾਂਦੀਆਂ ਅੱਜ ਵੀ 5 6 ਵਕੀਲਾ ਦੀਆਂ ਤਾਰਾਂ ਲੱਤੀਆਂ ਜੀ ਰੋ ਡੇਲੀ ਕੰਪਲੇਂਟਸ ਆ ਰਹੇ ਆ ਜੀ ਚੌਂਕੀਂ ਅਧਿਆਜਨ ਨੂੰ ਕਹਿ ਰਹੇ ਆ ਕਿ ਦੇਖੋ ਚੋਰ ਕਿਹੜੇ ਹੈਗੇ ਨੇ ਲੇਕਿਨ ਕੋਈ ਕਾਰਵਾਈ ਨਹੀਂ ਤਾਂ ਕੀ ਕਾਰਨ ਹੈਗਾ ਜੀ ਲਗਾਤਾਰ ਏਸੀ ਦੀ ਪਾਈਪਾਂ ਨੂੰ ਚੋਰਾ ਤਰੀ ਕੋਈ ਚੋਰਾ ਹੋਏਗਾ ਵੀ ਜਿਹੜਾ ਸਰਕਾਰ ਇਹ ਦੇਖੋ ਜੀ ਇਹ ਤੇ ਸ਼ੈ ਆ ਕਿਸੇ ਨਾ ਕਿਸੇ ਦੀ ਜਨਾਤੇ ਪ੍ਰਸ਼ਾਸਨ ਦੇ ਵਿੱਚ ਜਿਹੜੇ ਬੰਦੇ ਰੱਖੇ ਨੇ ਉਹਨਾਂ ਨੂੰ ਸ਼ੈ ਆ ਕੋਈ ਨਾ ਕਿ ਸਾਰੇ ਬੰਨੇ ਕੈਮਰੇ ਵੀ ਲੱਗੇ ਨੇ 112 ਤੇ ਕੰਪਲੇਂਟਸ ਵੀ ਲਿਖਾਈਆਂ ਨੇ ਲੇਕਿਨ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਜਦੋਂ ਪਹਿਲਾਂ ਵੀ ਚੋਰੀ ਹੋਈਆਂ ਤੁਹਾਡੇ ਵੱਲੋਂ ਪੁਲਿਸ ਨੂੰ ਕੰਪਲੇਂਟ ਕੀਤੀ ਗਈ ਹਾਂ ਪਿਛਲੇ ਇੱਕ ਹਫ਼ਤੇ ਤੋਂ ਕੰਪਲੇਂਟ ਰੋਡ ਡੇਲੀ ਜਾ ਰਹੀਆਂ ਜੀ ਪੁਲਿਸ ਵੱਲੋਂ ਕੋਈ ਪਰਚਾ ਦਰਜ ਕੀਤਾ ਕੋਈ ਪਰਚਾ ਅੱਜ ਤੱਕ ਨਹੀਂ ਕੀਤਾ ਜੀ ਅੱਜ ਤੱਕ ਕਿਸੇ ਚੋਰ ਨੂੰ ਨਾ ਫੜਿਆ ਨਾ ਕੋਈ ਪਰਚਾ ਰਜਿਸਟਰ ਕੀਤਾ ਜੀ ਟੋਟਲ ਕਿੰਨਾ ਕਿ ਨੁਕਸਾਨ ਵੇਖਦੇ ਜੀ ਮੇਰੇ ਖਿਆਲ ਨਾਲ 10-15 ਲੱਖ ਦਾ ਹੋ ਗਿਆ ਹੋਣਾ ਜੀ ਪਰ ਲੱਗਦਾ ਇੱਥੇ ਸਿਰਫ ਏਸੀ ਦੀਆਂ ਪਾਈਪਾਂ ਲੱਗ ਰਹੀਆਂ ਪਰ ਸਰਕਾਰੀ ਕਾਗਜ਼ਾਤ ਹੁੰਦੇ ਨੇ ਜੋ ਕਿ ਇੰਪੋਰਟਡ ਹੁੰਦੇ ਬਹੁਤ ਜ਼ਿਆਦਾ ਹਾਂ ਦੇਖੋ ਜੀ ਇੱਥੇ ਇੱਥੇ ਆ ਸਕਦੇ ਆ ਤੇ ਸਰਕਾਰੀ ਕਾਗਜ਼ਾਤਾਂ ਵੱਲ ਵੀ ਜਾ ਸਕਦੇ ਆ ਕੋਈ ਨਾ ਕੋਈ ਲੋਕ ਜੱਟੀਆਂ ਪਰ ਲੋਕਾਂ ਦੀ ਵਿੱਚ ਕਈਆਂ ਦੇ ਵਿੱਚ ਜਾਨਾ ਕਿਸੇ ਨੂੰ ਨਹੀਂ ਆਉਂਦਾ ਹਾਂ ਬੜਾ ਨੁਕਸਾਨ ਹੋ ਸਕਦਾ ਜੀ ਜੇ ਹੁਣੇ ਕਾਬੂ ਨਾ ਕੀਤਾ ਗਿਆ ਇਹਨਾਂ ਚੋਰਾਂ ਨੂੰ ਫਿਊਚਰ ਦੇ ਵਿੱਚ ਨੁਕਸਾਨ ਤੇ ਹੋਏਗਾ ਇਹ ਸਾਰਾ ਕਿਉਂਕਿ ਪਿਛਲੇ 10-15 ਦਿਨ ਤੋਂ ਕੰਟੀਨਿਊਸਲੀ ਰੋਜ਼ ਚੋਰੀ ਰਾਤ ਨੂੰ ਸਵੇਰੇ ਆਈਦਾ ਫਿਰੇ ਕੋਈ ਨਾ ਕੋਈ 2-4 ਏਸੀਆਂ ਦੀਆਂ ਪਰੇ ਪਰ ਲੱਤੀਆਂ ਹੁੰਦੀਆਂ ਕਈਆਂ ਵਾਰਾਂ ਤੇ ਦੋ-ਦੋ ਵਾਰੀ ਇੱਕ ਦੀਆਂ ਇੱਕ ਬੰਦੇ ਦੀਆਂ ਸ਼ਸ਼ੀਲ ਸ਼ਰਮਾ ਜੀ ਦੀਆਂ ਹਫਤੇ 'ਚ ਦੋ ਵਾਰ ਹੀ ਤਾਰਾਂ ਲੱਤ ਗਈਆਂ ਕੀ ਮੰਗੀ ਕਰਦੇ ਪ੍ਰਸ਼ਾਸਨ ਤੋਂ ਆਪਾਂ ਕਹਿੰਦੇ ਚੋਰ ਪੜਨ ਜੀ ਕਿਹੜੇ ਚੋਰ ਹੈ ਕਾਰਵਾਈ ਕਰਨ ਪੁਲਿਸ ਜਾ ਗਾਰਡ ਲਾਵੇ ਕੋਈ ਸਿਕਿਉਰਿਟੀ ਲਾਵੇ ਕਿਉਂਕਿ ਚਾਰਦਵਾਰੀ ਦੇ ਅੰਦਰ ਹੀ ਚੋਰੀਆਂ ਹੋ ਰਹੀਆਂ ਜੀ ਸਰ ਤੁਹਾਨੂੰ ਨਾਮ ਦੱਸ ਸਕਦੇ ਮੈਂ ਐਡਵੋਕੇਟ ਸੰਜੀਤ ینګਰਾ ਮੇਰਾ ਨਾਲ ਹੀ ਚੈਂਬਰ 33 ਸੀ ਕੁਝ ਦਿਨ ਪਹਿਲਾਂ ਮੇਰੇ ਚੈਂਬਰ ਦੇ ਵਿੱਚੋਂ ਵੀ ਮੇਰੀ ਡੈਰੀ ਔਰ ਲਿਫਾਫੇ ਚੋਰੀ ਹੋਏ ਨੇ ਤਾਂ ਹੁਣ ਵਕੀਲ ਆਪਣੇ ਚੈਂਬਰ ਵਿੱਚ ਵੀ ਸੇਫ ਨਹੀਂ ਹੈ ਜਦਕਿ ਇੱਕ ਅਸੀਂ ਲੋਕਾਂ ਨੂੰ ਕੀ ਇਨਸਾਫ ਦਿਵਾਣਾ ਜਦੋਂ ਸਾਨੂੰ ਹੀ ਇਨਸਾਫ ਨਹੀਂ ਮਿਲ ਰਿਹਾ ਬਾਰ ਬਾਰ ਕੰਪਲੇਂਟ ਕਰਨ ਦੇ ਬਾਵਜੂਦ ਇਹਨਾਂ ਕੋਲ ਕੋਈ ਬੰਦਾ ਕਾਬੂ ਨਹੀਂ ਆ ਰਿਹਾ ਇੱਕ ਦਿਨ ਚੋਰੀ ਫੇਰ ਅਗਲੇ ਦਿਨ ਚੋਰੀ ਫੇਰ ਅਗਲੇ ਦਿਨ ਚੋਰੀ ਇਹਦਾ ਮਤਲਬ ਪੁਲਿਸ ਇਸ ਗੱਲ ਦਾ ਕੋਈ ਧਿਆਨ ਹੀ ਨਹੀਂ ਦੇ ਰਹੀ ਤੇ ਕਿਤੇ ਤਿਆਰੀ ਦੇ ਵਿੱਚ ਕੁਝ ਚੌਂਕੀ ਵੀ ਹੈ ਕਮਿਸ਼ਨਰ ਸਾਹਿਬ ਦਾ ਦਫ਼ਤਰ ਵੀ ਹੈ ਡੀਸੀ ਸਾਹਿਬ ਦਾ ਦਫ਼ਤਰ ਹੈ ਉਹ ਪਤਾ ਨਹੀਂ ਜੀ ਬਸ ਆਪਣੇ ਆਪ ਨੂੰ ਬਚਾਉਣ ਜੀ ਲੱਗੇ ਆ ਜੀ ਹੋਰ ਵਕੀਲਾਂ ਦਾ ਜਾਂ ਆਮ ਜਨਤਾ ਦਾ ਤਾਂ ਕੋਈ ਧਿਆਨ ਹੈ ਨਹੀਂ ਉਹਨਾਂ ਨੂੰ ਲਾਨ ਆਰਡਰ ਦੀ ਹਾਲਤ ਬਹੁਤ ਖਰਾਬ ਹੈ ਕੋਈ ਧਿਆਨ ਨਹੀਂ ਦੇ ਰਿਹਾ ਸਾਡੀ ਦੇ ਇਹੀ ਬੇਨਤੀ ਹੈ ਕਿ ਘਟੋੜ ਜਦੋਂ ਪਤਾ ਸੀ ਬਲੌਗ ਦੇ ਇਸ ਹਿੱਸੇ 'ਚ ਜਿਆਦਾ ਚੋਰੀਆਂ ਹੋ ਰਹੀਆਂ ਨੇ ਇੱਕ ਬੰਦਾ ਦੋ ਬੰਦੇ ਰਾਤ ਨੂੰ ਡਿਪਲੋਏ ਕਰਕੇ ਰੱਖਣ ਦੂਸਰੇ ਬੰਦੇ ਫੜੇ ਜਾ ਸਕਣ ਜਿਹੜੇ ਚੋਰੀਆਂ ਕਰਦੇ ਵਾਰ-ਵਾਰ ਕੋਈ ਧਿਆਨ ਨਹੀਂ ਦੇ ਰਿਹਾ ਸਰਕਾਰ ਵੱਲੋਂ ਨਾ ਹੀ ਸਾਡੀ ਬਾਰ ਦੇ ਥਰੂ ਵੀ ਇਸ ਮਸਲੇ ਨੂੰ ਚੁੱਕਿਆ ਗਿਆ ਲੇਕਿਨ ਕੋਈ ਹੱਲ ਨਹੀਂ ਨਿਕਲਿਆ ਸਾਡੀ ਦੇ ਇਹੀ ਬੇਨਤੀ ਹੈ ਕਿ ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ ਇਸ ਤਰ੍ਹਾਂਨ ਵਕੀਲਾਂ ਦੇ ਚੈਂਬਰ 'ਚ ਲੋਕਾਂ ਦੇ ਸੈਂਕੜੇ ਕੀਮਤੀ ਕਾਗਜ਼ਪਏ ਹੁੰਦੇ ਆ ਵਕੀਲਾਂ ਨੇ ਅਦਾਲਤ ਜਾਣਾ ਹੈ ਮੁੰਸ਼ੀਆਂ ਨੇ ਪਿਛੋਂ ਅਦਾਲਤ ਜਾਣਾ ਹੈ ਤੇ ਕਮਰਿਆਂ ਦੇ ਪਿਛੋਂ ਜਿਹੜਾ ਮਰਜ਼ੀ ਆ ਕੇ ਚੁੱਕ ਜੇ 30 ਸਾਲ ਤੋਂ ਪਹਿਲਾਂ ਕਦੀ ਹੋਇਆ ਨਹੀਂ ਪੂਣੀਏ ਨਵਾਂ ਕੰਮ ਸ਼ੁਰੂ ਹੋਇਆ ਤੇ ਮੈਂ ਤਾਂ ਇਹੀ ਪ੍ਰਸ਼ਾਸਨ ਤੋਂ ਬੇਨਤੀ ਕਰਾਂਗਾ ਕਿ ਇਸ ਮਸਲੇ ਨੂੰ ਸੀਰੀਅਸਲੀ ਤੇ ਪਹਿਲ ਦੇ ਆਧਾਰ ਤੇ ਲੈ ਕੇ ਸੋਲਵ ਕੀਤਾ ਜਾਵੇ ਧੰਨਵਾਦ ਜੀ ਸਰ ਜਿਹੜਾ ਇਹ ਪੁਲਿਸ ਨੂੰ ਕੰਪਲੇਂਟ ਦਿੱਤੀ ਜਾ ਰਹੀ ਹੈ ਬਾਰ-ਬਾਰ ਚਾਦਰਾਂ ਦੇ ਵਿੱਚ ਤਾਰਾ ਲੱਗ ਰਹੀ ਹੈ ਪੁਲਿਸ ਨੂੰ ਕੀ ਕਰਦੇ ਇਹ ਦੇਖੋ ਜੀ ਕੈਮਰੇ ਸੀਸੀਟੀਵੀ ਵੇਖ ਰਹੇ ਆ ਅਸੀਂ ਤੇ ਜਿਹੜੀ ਸਾਡੀ ਸਿਵਲ ਦੀ ਟੀਮ ਆ ਉਹ ਅਹੀਂ ਰਹੀ ਆ ਰਾਤ ਅਹੀਂ ਗਸ਼ਤਬ ਤੇ ਅਜੀ ਛੇਤੀ ਛੇਤੀ ਜਿਹੜੇ ਇਹਨਾਂ ਅਸਤੀਜਨ ਕਰਕੇ ਬੰਦੇ ਲੱਭਣਾ ਲਗਾਤਾਰ ਹੀ ਕਹਿੰਦੇ ਦੋ ਤਿੰਨ ਵਾਰੀ ਹੋ ਗਿਆ ਚੋਰੀ ਚੋਰੀ ਕਰਕੇ ਨਿਕਲ ਜਾਂਦਾ ਪਰ ਪੁਲਿਸਰ ਵੱਲੋਂ ਕਾਰਵਾਈ ਨਹੀਂ ਕੀਤੀ ਜਾਨੀ ਪੁਲਿਸ ਤੇ ਖਾਣਾ ਵੀ ਹੈ ਪੁਲਿਸ ਕਮਿਸ਼ਨ ਦਾ ਦਫਤਰ ਹੈ ਡੀਸੀ ਦਫਤਰ ਹੈ ਸਾਡੇ ਨੂੰ ਸਾਡੇ ਲੋ ਰਾਤ ਦੀ ਰਾਤ ਦੀ ਵੀ ਗਸ਼ਤ ਭਦਾਈ ਗਈ ਆ ਇਹਦੇ ਵਿੱਚ ਦੋ ਤਿੰਨ ਕਰਮਚਾਰੀ ਰਾਤ ਲੱਗਦੇ ਨੇ ਉਹਦੇ ਵਿੱਚ ਹੁਣ ਇਹ ਜਿਹੜੇ ਕੈਮਰੇ ਵੇਖ ਕੇ ਦੋਸ਼ੀ ਜਿਹੜਾ ਵਾ ਉਹਨਾਂ ਨੂੰ ਛੇਤੀ ਤੋਂ ਛੇਤੀ ਫੜ ਲਏ ਤੇ ਇਸ ਕਰਕੇ